ਕਿਵੇਂ, ਕਿੱਥੋਂ ਆਏ ਹੋ ਤੁਸੀਂ?
ਲੁਧਿਆਣਾ ਤੋਂ ਹੀ ਹਾਂ।
ਅੱਛਾ, ਕਿੰਨਾ ਕੁ ਚਾਅ ਅੱਜ ਪੂਰੇ ਸੱਜ ਧੱਜ ਕੇ ਵਿਆਹ ਵਾਲਿਆਂ ਵਾਂਗੂ ਹੀ ਆਏ ਹੋ, ਪੂਰਾ ਮਾਹੌਲ?
ਹਾਂਜੀ।
ਕਿੰਨਾ ਕੁ ਚਾਅ, ਕਿਉਂਕਿ ਨਾ ਪਹਿਲੇ ਦਿਨ 'ਚ ਕੋਈ ਫੈਨ ਨਹੀਂ ਬਣਦਾ, ਕਦੋਂ ਕਦੇ ਫੈਨ ਬਣੇ ਹੋ?
ਮੈਂ ਬਹੁਤ ਪਹਿਲਾਂ ਸੁਣ ਰਹੀ ਹਾਂ, ਮੇਰੇ ਮੰਮਾ ਬਹੁਤ ਜ਼ਿਆਦਾ ਵੱਡੇ ਫੈਨ ਹੈ।
ਅੱਛਾ, ਇਹ ਮੰਮੀ ਨੇ ਤੁਹਾਡੇ? ਸੌਰੀ, ਮੈਂ ਭੁਲੇਖਾ ਖਾ ਗਿਆ, ਮੈਨੂੰ ਤਾਂ ਜਿੱਦਾਂ ਉਮਰ ਤੁਹਾਡੀ ਇਦਾਂ ਲੱਗਦਾ ਜਿੱਦਾਂ ਫਰੈਂਡ ਹੁੰਨੇ ਹੋ ਤੁਸੀਂ।
ਨਹੀਂ ਨਹੀਂ।
ਬਿਲਕੁਲ, ਮੈਂ ਤਾਂ ਕਾਫੀ ਸਾਲਾਂ ਤੋਂ ਸੁਣਦੀ ਆ ਰਹੀ ਦਿਲਜੀਤ ਨੂੰ, ਮਤਲਬ ਜਦੋਂ ਮੇਰੀ ਮੈਰਿਜ ਦਾ ਟਾਈਮ ਸੀਗਾ 2003 ਤੋਂ ਲੈ ਕੇ, ਉਸ ਤੋਂ ਵੀ ਸ਼ਾਇਦ ਪਹਿਲਾਂ, 1-2 ਸਾਲ ਪਹਿਲਾਂ ਤੱਕ, ਉਦੋਂ ਤੋਂ ਸੁਣਦੀ ਆ ਰਹੀ, ਉਦੋਂ ਦੇ ਫੈਨ ਹੈਗੇ ਅਸੀਂ ਉਹਨਾਂ ਦੇ।
ਅੱਛਾ, ਵਿਆਹ 'ਚ ਵੀ ਤੁਹਾਡੇ ਲੱਗਿਆ ਹੋਣਾ ਫਿਰ ਦਿਲਜੀਤ ਦੇ ਗਾਣੇ?
ਹਾਂਜੀ, ਬਿਲਕੁਲ, ਹਮੇਸ਼ਾ ਸੁਣਦੇ, ਡੇਲੀ ਸੁਣਦੇ ਆ ਅਸੀਂ ਦਿਲਜੀਤ ਦੇ ਗਾਣੇ।
ਅੱਛਾ, ਅੱਜ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਇੱਕ ਕਲਾਕਾਰ ਜਦੋਂ ਸਟਾਰਡਮ ਤੇ ਹੁੰਦਾ ਤੇ ਇਸ ਤਰ੍ਹਾਂ ਆਪਦੇ ਹੋਮ ਟਾਊਨ ਦੇ ਵਿੱਚ ਇੱਕ ਸਟਾਰ ਬਣ ਕੇ ਆਵੇ, ਤੁਸੀਂ ਬੇਸਿਕਲੀ ਲੁਧਿਆਣੇ ਤੋਂ, ਤਾਂ ਕਿੰਨਾ ਕੁ ਚਾਅ ਆਪਣੇ ਲੁਧਿਆਣੇ ਵਾਲੇ ਗੱਭਰੂ ਦੇ?
ਬਹੁਤ ਜ਼ਿਆਦਾ ਚਾਅ ਹੈ ਸਾਨੂੰ, ਬਹੁਤ ਜ਼ਿਆਦਾ। ਅਸੀਂ ਮਤਲਬ ਚੰਡੀਗੜ੍ਹ ਵੀ ਜਾਣਾ ਚਾਹ ਰਹੇ ਸੀ, ਪਰ ਉਦੋਂ ਅਸੀਂ ਜਾ ਨਹੀਂ ਪਾਏ ਸੀ ਔਰ ਮੈਂ ਬਹੁਤ ਰੋਈ ਸੀ ਘਰ ਬੈਠ ਕੇ ਕਿ ਮੈਂ ਜਾ ਨਹੀਂ ਪਾਈ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਵਧੀਆ ਮਤਲਬ ਮਨਜ਼ੂਰ ਸੀਗਾ, ਉਹਨਾਂ ਨੇ ਸਾਨੂੰ ਇੱਥੇ ਹੀ ਮਤਲਬ ਲਿਆ ਦਿੱਤਾ ਦਿਲਜੀਤ ਨੂੰ। ਬਹੁਤ ਖੁਸ਼ ਹਾਂ ਅਸੀਂ।
ਅੱਛਾ, ਵੈਸੇ ਤਾਂ ਕੁੜੀਆਂ ਰੋਂਦੀਆਂ ਆਉਂਦੀਆਂ ਕਲਾਕਾਰ ਪਿੱਛੇ, ਇੱਥੇ ਤਾਂ ਮੈਂ ਪਹਿਲੀ ਵਾਰੀ ਦੇਖ ਰਿਹਾ ਵੀ ਮੰਮੀ ਉਦੋਂ ਜ਼ਿਆਦਾ ਰੋਈ ਸੀ।
ਅੱਜ ਮੈਂ ਤੁਹਾਨੂੰ ਦੱਸ ਰਿਹਾ ਸੀ, ਬਹੁਤ ਵੱਡੀ ਫੈਨ ਆ ਮੈਂ ਉਹਨਾਂ ਦੀ। ਹਾਂਜੀ, ਬਹੁਤ ਪਿਆਰ ਕਰਦੀ।
ਅੱਛਾ, ਜ਼ਿਆਦਾ ਕਿਹੜਾ ਗਾਣਾ ਸੁਣਦੇ ਹੋ ਜਿਹੜਾ ਰਿਪੀਟ ਤੇ ਸੁਣਦੇ ਹੋ?
ਇੱਕ ਡਾਲਰਾਂ ਦੇ ਨਾਲ ਤੋਲਦਾ ਜਿੰਨਾ ਤੇਰਾ ਪਿਆ ਭਾਰ ਗੋਰੀਏ, ਹੋਰ ਵੀ ਬਹੁਤ ਸਾਰੇ ਗਾਣੇ ਸੁਣਦੇ ਆ।
ਅੱਛਾ, ਜਿੰਨਾ ਤੇਰਾ ਭਾਰ ਭਾਰ।
ਹਾਂਜੀ।
ਅੱਛਾ, ਤੇ ਅੱਜ ਜੇ ਮੰਨ ਕੇ ਚਲੋ, ਅੱਛਾ ਠੀਕ ਹੈ।
ਲਵਰ ਗਾਣਾ ਸੁਣਦੇ ਆ ਅਸੀਂ, ਬੇਬੀ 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 ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ।
ਅੱਛਾ, ਤੁਸੀਂ ਸੰਗ ਰਹੇ ਹੋ, ਤੁਹਾਡੇ ਮੰਮੀ ਦਾ ਪੂਰੇ ਪੂਰੇ ਸ਼ੌਕੀਨ ਨੇ।
ਹਾਂਜੀ।
ਮੈਂ ਮਤਲਬ ਮੇਰਾ ਨੇਚਰ ਇੱਦਾਂ ਦਾ ਹੀ ਹੈ, ਮੰਮੀ ਨੂੰ ਪਰ ਬਹੁਤ ਜ਼ਿਆਦਾ ਸ਼ੌਂਕ ਸੀ ਅੱਜ ਆਉਣ ਦਾ।
ਅੱਛਾ, ਮੈਨੂੰ ਐ ਲੱਗਦਾ ਆਣ ਦਾ ਨਹੀਂ ਸੀਗਾ, ਗਾਉਣ ਦਾ ਸੀਗਾ।
ਹਾਂ, ਦੋਨਾਂ ਦਾ ਹੀ ਸੀਗਾ, ਦੋਨਾਂ ਦਾ ਹੀ ਸੀਗਾ ਜੀ।
ਅੱਛਾ, ਤੁਸੀਂ ਜੇ ਮੰਨ ਕੇ ਚਲੋ ਦਿਲਜੀਤ ਨੂੰ, ਵੈਸੇ ਤਾਂ ਚਲੋ ਵੱਡੀ ਗੱਲ, ਜੇ ਮਿਲਣ ਦਾ ਮੌਕਾ ਮਿਲੇ ਤਾਂ ਪਹਿਲੀ ਗੱਲ ਕੀ ਕਹੋਗੇ?
I love you Diljit.
ਅੱਛਾ, ਕੀ ਬਾਤ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ।
ਕਿੰਨਾ ਕੁ ਅੱਜ ਚਾਅ ਆਪਣੇ ਲੁਧਿਆਣੇ ਵਾਲੇ ਗੱਭਰੂ ਤੇ ਵੀ ਉਹ ਅੱਜ ਸਾਡੇ ਦਿਲ ਜਿੱਤਣ ਆ ਰਿਹਾ?
ਬਹੁਤ ਐਕਸਾਈਟਮੈਂਟ ਹੈ, ਬਹੁਤ ਜ਼ਿਆਦਾ ਐਕਸਾਈਟਿਡ ਹਾਂ।
ਅੱਛਾ, ਕਿੰਨਾ ਕੁ ਟਾਈਮ ਤਿਆਰ ਹੋਣ ਨੂੰ ਲੱਗਦਾ ਵੀ ਦਿਲਜੀਤ ਦਾ ਸ਼ੋਅ ਦੇਖਣ ਜਾਣਾ?
ਅੱਧਾ ਘੰਟਾ।
ਅੱਛਾ, ਇਹ ਤਾਂ ਝੂਠ ਹੋ ਗਿਆ ਮੈਂ।
ਐਕਸਾਈਟਮੈਂਟ ਜ਼ਿਆਦਾ ਸੀ।
ਅੱਛਾ, ਇਹ ਤਾਂ ਬਾਈ ਜੀ ਨੂੰ ਪੁੱਛਣਾ, ਇਹ ਸੱਚੀ ਕਹਿ ਰਹੇ ਜੀ?
ਨਹੀਂ ਨਹੀਂ, ਘੰਟੇ 2 ਘੰਟੇ ਹੋ ਗਏ।
ਅੱਛਾ
ਅੱਛਾ, ਰਾਤੀ ਵੀ ਇੱਥੇ ਆਏ ਸੀ ਉੱਪਰ।
ਅੱਛਾ, ਰਾਤੀ ਵੀ ਦੇਖ ਕੇ ਗਏ ਹੋ?
ਰਾਤ ਦੇ ਤਿਆਰ ਖੜੇ ਆ ਜੀ, ਰਾਤ ਦੇ ਤਿਆਰ ਖੜੇ ਆ ਜੀ।
ਰਾਤ ਦੇ ਤਿਆਰ ਖੜੇ। ਅੱਛਾ, ਪੂਰੀ ਐਕਸਾਈਟਮੈਂਟ ਆ ਆ
ਪੂਰੀ ਐਕਸਾਈਟਮੈਂਟ ਹੈ ਜੀ।
ਇਹ ਦੇਖੋ, ਇੱਥੇ ਤਾਂ ਟੀ-ਸ਼ਰਟ ਹੀ ਪਾਈ ਹੈ, ਸਾਰੇ ਟੂਰ ਵੀ ਹੈ ਇੱਥੇ।
ਆ। ਇਹ
ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ। ਇਹ ਦੇਖੋ, ਸਾਰੇ ਟੂਰ ਵੀ ਲਿਖੇ ਹੋਏ ਹੈ।
ਦੇਖੋ ਵੀ ਪੰਜਾਬੀ ਆ ਗਈ ਗਏ ਤੇ ਪੂਰੇ ਛਾ ਗਏ। ਇਹ ਨਾ ਕਿੱਥੋਂ ਲੈ ਕੇ ਆਏ ਹੋ ਜੀ?
ਇਹ ਆਪਣੀ ਫੈਕਟਰੀ ਬਣਵਾਈ ਹੈ ਜੀ।
ਅੱਛਾ, ਤੁਹਾਡੀ ਆਪਣੀ ਫੈਕਟਰੀ ਹੈ। ਅੱਛਾ, ਵੀ ਐਦਾਂ ਹੁੰਦਾ ਜਦੋਂ ਆਪਣਾ ਕੰਮ ਹੋਵੇ ਨਾ, ਪੂਰਾ ਲਾਹਾ ਲੈਂਦੇ ਨੇ। ਅੱਛਾ, ਤੁਸੀਂ ਇਕੱਲੇ ਪਾਏ, ਬਾਕੀ ਨਹੀਂ ਪਾ ਕੇ ਆਏ?
ਇਹਨਾਂ ਦੀ ਮਰਜ਼ੀ।
ਅੱਛਾ, ਨਹੀਂ ਫੈਕਟਰੀ ਚੋਂ ਪੀਸ ਥੋੜੇ ਬਣਾਏ ਸੀ?
ਨਹੀਂ, ਇਹਨਾਂ ਨੇ ਸਾਨੂੰ ਦੱਸਿਆ ਨਹੀਂ ਹੈਗਾ, ਆਪਣੀ ਗੱਲੀ ਬਣਵਾ ਲਿਆਏ ਹੈ।
ਹਾਂਜੀ।
ਅੱਛਾ, ਇਹ ਸਰਪ੍ਰਾਈਜ਼ ਦਿੱਤਾ ਇਹਨਾਂ ਨੇ।
ਪਿੱਛੇ ਟੂਰ ਦਿਖਾਓ, ਇਹ ਪਿੱਛੇ ਸਾਰੇ ਟੂਰ ਹੈ।
ਆਹ ਦੇਖੋ, ਕਮਾਲ ਦੀ ਗੱਲ ਆ,
ਸੇਲ ਹੈ ਜੀ।
ਹੈਲੋ।
ਆਪਣੀ ਫੈਕਟਰੀ ਦੇ ਵਿੱਚ ਦਿਲਜੀਤ ਦੋਸਾਂਝ ਵਾਲੀ ਪੂਰੀ ਜੈਕਟ ਬਣਾ ਕੇ ਲਏ ਨੇ, ਪਿੱਛੇ ਪੂਰੇ ਟੂਰ ਲਿਖੇ ਹੋਏ ਨੇ। ਇਹ ਦੇਖੋ ਪਿਆਰ ਆ, ਕਿਉਂਕਿ ਦੇਖੋ ਦਿਲਜੀਤ ਦੋਸਾਂਝ ਇਹ ਨਹੀਂ ਕਹਿ ਸਕਦੇ ਕਿ ਇਕੱਲਾ ਪੰਜਾਬੀਆਂ ਦਾ ਜਾਂ ਕਿਸੇ ਵੀ ਧਰਮ ਦਾ, ਉਹ ਸਭ ਉਹਨੂੰ ਪਿਆਰ ਕਰਦੇ ਨੇ। ਅੱਛਾ ਬਾਈ ਜੀ, ਜੇ ਮੰਨ ਕੇ ਚਲੋ ਮਿਲਣ ਦਾ ਮੌਕਾ ਮਿਲੇ ਇਸ ਜੋੜੀ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ, ਕੀ ਕਹਿਣਾ ਜੀ?
We are very good fan of Diljit. हम बड़े खुश होंगे उसको मिलके।
ਅੱਛਾ, ਕੀ ਬਾਤ ਹੈ।
ਅਸੀਂ 2 ਵਜੇ ਪੂਰੇ ਹੀ ਟਿਕਟ ਨਾਲ ਹੀ ਲੈ ਲਈ ਹੈ ਜੀ ਅਸੀਂ।
ਅੱਛਾ,
ਹਾਂਜੀ, ਅਸੀਂ 2 ਦਿਨ ਤੋਂ ਇੰਤਜ਼ਾਰ ਕਰਦੇ ਪਏ ਸੀ, ਜਦੋਂ ਲਾਈਵ ਹੋਵੇ ਨਾਲ ਹੀ ਅਸੀਂ ਟਿਕਟਾਂ ਲੈ ਲਈਏ।
ਠੀਕ ਹੈ। ਬਾਈ ਇੱਕ ਗੱਲ ਹੈ ਵੀ ਕਲਾਕਾਰ ਦੇ ਵਿੱਚ ਐਸਾ ਕੀ ਦੇਖਦੇ ਹੋ? ਮਤਲਬ ਹਰ ਕਲਾਕਾਰ ਦੇ ਫੈਨ ਹੁੰਦੇ ਨੇ, ਪਰ ਜਦੋਂ ਦਲਜੀਤ ਦਾ ਇਹਨਾਂ ਸਟਾਰਡਮ ਦੇਖਦੇ ਆ, ਐਸਾ ਕੀ ਲੱਗਦਾ ਵੀ ਦਲਜੀਤ ਨਾ ਤਾਂ ਕੋਈ ਇਦਾਂ ਮਤਲਬ ਗਾਣੇ ਇਦਾਂ ਦੇ ਗਾਉਂਦਾ, ਨਾ ਹੀ ਉਹਨੇ ਕਦੇ।
ਪੰਜਾਬੀ ਉਹਦਾ ਜੋ ਆਪਣਾਪਨ ਹੈ ਨਾ, ਉਹ ਦਿਲਜੀਤ ਦਾ, ਉਹੀ ਸਭ ਨੂੰ ਖਿੱਚ ਲੈਂਦਾ ਸਾਰਿਆਂ ਵੱਲ।
ਅੱਛਾ, ਜਿਹੜਾ ਪਿਆਰ ਦੇ ਨਾਲ ਬੋਲ
ਹਾਂਜੀ, ਜਿਹੜਾ ਪਿਆਰ ਨਾਲ ਬੋਲਦਾ ਉਹ।
ਵਾਈਬ ਹੀ ਅਲੱਗ ਹੈ, ਵਾਈਬ ਹੀ ਅਲੱਗ ਹੈ।
ਵਾਈ। ਅੱਛਾ, ਜਿਵੇਂ ਦਲਜੀਤ ਪਿਆਰ ਨਾਲ ਖਿੱਚਦਾ, ਫਿਰ ਤੁਸੀਂ ਵੀ ਉਦਾਂ ਹੀ ਪਿਆਰ ਦੇ ਨਾਲ ਕਾਬੂ ਕਰਦੇ?
ਹਾਂਜੀ, ਪੂਰਾ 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 ਪਿਆਰ ਹੈ ਜੀ।
ਠੀਕ ਹੈ।
ऐसा बंदा मैंने नहीं देखा लाइफ में, पूरा शहर जाम करा दिया पाजी।
ਇਹ ਮੰਨਦੇ ਹੋ ਵੀ ਇੱਕ ਬੰਦੇ 'ਚ ਲੋਕ ਕਹਿੰਦੇ ਆ ਵੀ ਬੰਦਾ ਝੁਕਾਉਣ ਵਾਲਾ ਚਾਹੀਦਾ, ਲੱਗਦਾ ਵੀ ਦਲਜੀਤ ਨੇ ਰਿਕਾਰਡ ਤੋੜ ਦਿੱਤੇ?
ਪਾਜੀ ਰਿਕਾਰਡ ਤੋੜਤੇ, ਪ੍ਰਾਇਮ ਮਨਿਸਟਰ ਵੀ ਆਂਦਾ ਤਾਂ ਵੀ ਇੰਨਾ ਰਿਕਾਰਡ ਨਹੀਂ ਹੁੰਦਾ ਭਾਜੀ।
ਕਿਆ ਬਾਤ ਹੈ, ਬਹੁਤ ਵਧੀਆ। ਤਾਂ ਬਾਈ ਹੁਣੀ ਵੱਡੀਆਂ ਗੱਲਾਂ ਕਰ ਰਹੇ ਨੇ। ਤਾਂ ਇੱਧਰ ਕੁਝ ਹੋਰ ਫੈਨਸ ਨੇ ਜਿਹੜੇ ਦਲਜੀਤ ਦੋਸਾਂਝ ਨੂੰ ਲੈ ਕੇ ਪੂਰੇ ਐਕਸਾਈਟਡ ਨੇ। ਲਾਈਵ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਤਸਵੀਰਾਂ। ਤਾਂ ਕੀ ਕਹਿਣਾ ਚਾਹੋ, ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ ਹੀ ਹਾਂ ਜੀ।
ਅੱਛਾ, ਲੁਧਿਆਣੇ ਵਾਲੇ ਅੱਜ ਜ਼ਿਆਦਾ ਥੋੜੇ ਕ੍ਰੇਜ਼ੀ ਨੇ, ਕਿਉਂਕਿ ਬਾਹਰ ਵਾਲੇ ਤਾਂ ਅਸੀਂ ਘੱਟ ਦੇਖ ਰਹੇ ਹਾਂ। ਤਾਂ ਕਿੰਨੀ ਕੁ ਵੇਟ ਆ ਦਲਜੀਤ ਦੋਸਾਂਝ ਨੂੰ ਸਟੇਜ ਤੇ ਦੇਖਣ ਦੀ?
ਬਹੁਤ ਵੇਟ ਹੈ ਇਹਦੇ ਲਈ, ਵੇਟ ਕਰ ਰਹੇ ਸੀਗੇ।
ਅੱਛਾ, ਕਿੰਨ ਕਿੰਨ ਮਤਲਬ ਜ਼ਿਆਦਾ ਕਿਹੜੇ ਗਾਣੇ ਸੁਣਦੇ ਹੋ ਦਲਜੀਤ ਦੇ, ਜਿਹੜੇ ਥੋੜੇ ਗਰਮ ਨੇ ਜਾਂ ਫਿਰ ਥੋੜੇ ਪਿਆਰ ਮੁਹੱਬਤ ਵਾਲੇ ਨੇ?
ਹਾਂਜੀ। ਜਿਹੜੇ ਪਹਿਲੇ ਪਹਿਲੇ ਵਾਲੇ ਗਾਣੇ ਸੀ, ਉਹ ਜ਼ਿਆਦਾ ਮਤਲਬ ਵਧੀਆ ਲੱਗਦੇ ਆ, ਜਾਂ ਫਿਰ ਜਿਹੜੇ ਉਹਨਾਂ ਦਾ ਗਾਣਾ ਆਇਆ ਸੀ ਆਰ ਨਾਨਕ ਪਾਰ ਨਾਨਕ, ਉਹ ਵਾਲਾ।
ਠੀਕ। ਅੱਛਾ, ਧਾਰਮਿਕ ਵੀ ਸੁਣਦੇ ਆ। ਤਾਂ ਤੁਸੀਂ ਵੀ ਦੱਸੋ, ਤੁਸੀਂ ਕਿੰਨਾ ਕੁ, ਤੁਹਾਡੇ ਤਾਂ ਚਿਹਰੇ ਤੋਂ ਹੀ ਲੱਗ ਰਿਹਾ ਵੀ ਬੜਾ ਤੁਹਾਨੂੰ ਚਾਅ ਪੂਰਾ ਹੀ ਹੈ ਜੀ।
ਹਾਂਜੀ, ਪੂਰਾ ਚਾਅ ਹੈ।
ਠੀਕ ਹੈ। ਅੱਛਾ, ਤੁਸੀਂ ਵੀ ਲੁਧਿਆਣੇ ਤੋਂ ਹੀ ਹੋ?
ਹਾਂਜੀ, ਲੁਧਿਆਣੇ।
ਅੱਛਾ, ਟਿਕਟਾਂ, ਕਿਉਂਕਿ ਟਿਕਟਾਂ ਦਾ ਬਹੁਤ ਰੌਲਾ ਚੱਲਦਾ ਸੀ ਵੀ ਟਿਕਟਾਂ ਨਹੀਂ ਮਿਲ ਰਹੀਆਂ, ਤੁਹਾਨੂੰ ਟਾਈਮ ਨਾਲ ਮਿਲ ਗਈਆਂ ਸੀ?
ਹਾਂਜੀ, ਅਸੀਂ ਤਾਂ
ਪਹਿਲੇ ਲੈ ਲਈ ਸੀ।
ਹਾਂਜੀ।
2-1 ਤੇ ਸਾਡੀ ਬੁੱਕ ਸੀਗੀਆਂ ਟਿਕਟਸ।
ਅੱਛਾ, ਇਹਦਾ ਮਤਲਬ ਤਾਂ ਤੁਸੀਂ ਅੱਧੇ ਘੰਟੇ ਘੰਟਾ ਪਹਿਲਾਂ ਵੇਟ ਕਰ ਰਹੇ ਹੋ।
ਹਾਂਜੀ। ਹਾਂਜੀ, ਨੌਨ ਸਟਾਪ ਅਸੀਂ ਬੈਠੇ ਹੋਏ ਸੀਗੇ ਕਿ ਫਟਾਫਟ ਕਦ 2 ਵਜਣ ਤੇ ਅਸੀਂ ਟਿਕਟਸ ਬੁੱਕ ਕਰਵਾਈਏ।
ਅੱਜ ਫਿਰ ਪੂਰੀਆਂ ਚੀਕਾਂ ਚੂਕਾਂ ਮਾਰਨੀਆਂ ਸ਼ੋਅ ਦੇ ਵਿੱਚ, ਰੌਣਕ ਲਾਉਣੀ ਆ ਪੂਰੀ।
ਪੂਰੀਆਂ ਪੂਰੀਆਂ। ਹਾਂਜੀ।
ਅੱਛਾ, ਕਿਹੜਾ ਗਾਣਾ ਜਿਹੜਾ ਤੁਹਾਡੇ ਦੋਹਾਂ ਦਾ ਫੇਵਰੇਟ ਆ, ਕਿਉਂਕਿ ਗੱਡੀ 'ਚ ਇਕੱਠੇ ਆਏ ਹੋਵੋਗੇ ਤਾਂ ਤੁਸੀਂ ਇੱਕ ਦੂਜੇ ਨੂੰ?
ਹੁਣ ਜਿਹੜਾ ਨਵਾਂ ਗਾਣਾ ਚੱਲ ਰਿਹਾ ਉਹਨਾਂ ਦਾ, ਡੋਨ, ਬਹੁਤ ਫੇਮਸ ਹੈ।
ਡਾਊਨ ਉਹ, ਪਰ ਉਹ 'ਚ ਕਹਿੰਦੇ ਨੇ ਮੈਂ ਫਲਾਈ ਕਰਦਾ ਫਿਰਦਾ ਤੇ ਲੋਕੀ ਮੂੰਹ ਚੱਕ ਵੇਖਦੇ ਆ ਤਾਂ ਨੂੰ। ਲੱਗਦਾ ਵੀ ਦਲਜੀਤ ਤੋਂ ਜਿੱਥੇ ਪਿਆਰ ਕਰਨ ਵਾਲੇ ਨੇ, ਉੱਥੇ ਥੋੜੇ ਜਿਹੇ ਖੱਬੇ ਸੱਜੇ ਵਾਲੇ ਵੀ ਹੁੰਦੇ ਨੇ।
ਡਿਜ਼ਰਵ ਕਰਦੇ ਅਗਲੇ ਬਹੁਤ, ਮਤਲਬ ਬਹੁਤ ਉਮਦਾ ਕਲਾਕਾਰ ਹੈ, ਤਾਂ ਡਿਜ਼ਰਵ ਕਰਦੇ ਆ ਉਹ।
ਠੀਕ ਹੈ। ਅੱਛਾ, ਲਾਸਟ ਸਵਾਲ ਹੈ, ਫੈਮਿਲੀ ਘਰਦਿਆਂ ਨੇ ਰੋਕਿਆ ਟੋਕਿਆ ਨਹੀਂ ਵੀ ਕੁੜੀਆਂ ਉੱਥੇ ਇਕੱਠ ਹੋਊਗਾ ਇਦਾਂ?
ਨਹੀਂ ਰੋਕਿਆ, ਬਟ ਆਪਾਂ ਮਨਾਇਆ ਕਿ ਨਹੀਂ, ਇਹ ਦਲਜੀਤ ਦੇ ਕਨਸਰਟ 'ਤੇ ਤਾਂ ਜਾਣਾ ਹੀ ਜਾਣਾ ਹੈ।
ਤੁਸੀਂ ਦਲਜੀਤ ਦੋਸਾਂਝ ਦੇ ਲਈ ਉਹਨਾਂ ਨੂੰ ਆਪਣਾ, ਕਿਉਂਕਿ ਹਰ ਬੰਦਾ ਪਿਆਰ ਆਪਣੇ ਤਰੀਕੇ ਨਾਲ ਜ਼ਾਹਰ ਕਰਦਾ, ਤੁਸੀਂ ਕਿੱਦਾਂ ਜ਼ਾਹਰ ਕਰੋਗੇ?
ਮੈਂ ਐਕਚੁਅਲੀ ਆਪਣੇ ਉਹਨਾਂ ਲਈ ਨੇਲਸ ਬਣਾਏ ਆ, ਜਿਹੜਾ ਮੇਰਾ ਕੰਮ ਹੈ ਮੈਂ ਉਹਨਾਂ ਲਈ ਡੈਡੀਕੇਟ ਕੀਤਾ।
ਅੱਛਾ ਅੱਛਾ, ਇਹਦੇ ਤੇ ਦਲਜੀਤ ਲਿਖਿਆ ਜਾਂ ਕੀ ਮਤਲਬ?
ਦਲਜੀਤ ਦੀ ਫੋਟੋ ਬਣਾਈ ਹੈ ਪੂਰੀ।
ਉਹ ਕਿਆ ਬਾਤ ਹੈ, ਬਹੁਤ ਜ਼ਿਆਦਾ ਬਰੀਕ ਆਰਟਿਸਟ ਆ ਤੁਸੀਂ ਤਾਂ। ਇੱਧਰ ਇਹਨਾਂ ਨੂੰ ਇੱਧਰ ਨੂੰ ਦਿਖਾਓ ਕਰਕੇ। ਤਾਂ ਤੁਸੀਂ ਦੇਖੋ ਕਿ ਆਪਣੇ ਨੇਲ ਦੇ ਜਿਹੜੇ ਦਲਜੀਤ ਦੋਸਾਂਝ ਦੀਆਂ ਤਸਵੀਰਾਂ ਬਣਾਈਆਂ ਨੇ, ਨੇਲ ਆਰਟ ਜਿਹੜਾ ਇਹਨਾਂ ਨੇ ਕਮਾਲ ਦਾ ਕੀਤਾ, ਕਿਉਂਕਿ ਹਰ ਬੰਦਾ ਆਪਣੇ ਤਰੀਕੇ ਦੇ ਨਾਲ ਪਿਆਰ ਆ ਜਿਹੜਾ ਜ਼ਾਹਰ ਕਰਦਾ। ਇਹ ਤੇ ਮਿਹਨਤ ਕਿੰਨੀ ਕੁ ਲੱਗੀ ਹੈ ਜੀ?
ਲੱਗ ਗਏ ਮੈਨੂੰ 4 ਘੰਟੇ ਤਾਂ ਪੂਰੇ ਦੇ ਤੇ ਗਏ ਹੈ ਪੂਰੇ 2 ਦਿਨ ਦੀ ਮਿਹਨਤ ਹੈ, 4 ਘੰਟੇ, ਕਿਉਂਕਿ ਨਾਲ ਨਾਲ ਕੰਮ ਵੀ ਕਰੀਦਾ।
ਅੱਛਾ, ਇਹ ਫਿਰ ਇਹਦਾ ਮਤਲਬ ਤੁਸੀਂ ਘਰੇ ਕੰਮ ਨਹੀਂ ਕਰਦੇ ਹੋਣੇ, ਜਿਹੜਾ ਇਹਦਾ ਹੁਣ ਆਟਾ ਉਟਾ ਗੁੰਨਣ ਵਾਲਾ ਤਾਂ ਭੁੱਲ ਜਾਣ ਫਿਰ ਤੁਹਾਡੇ ਘਰ ਦੇ।
ਇਹ ਸਪੈਸ਼ਲੀ ਦਲਜੀਤ ਲਈ ਕੀਤਾ ਹੈ, ਕਿਉਂਕਿ ਬਹੁਤ ਪਸੰਦ ਹੈ ਦਲਜੀਤ।
ਅੱਛਾ।
ਤਾਂ ਫਿਰ ਉਹਦੇ ਲਈ ਮਤਲਬ ਡੈਡੀਕੇਟ ਹੈ, ਜੋ ਆਪਣਾ ਕੰਮ ਕਰਦੇ ਆ ਉਹਦੇ ਲਈ ਇੱਕ ਮਤਲਬ ਇੱਕ।
ਅੱਛਾ, ਇਹ ਤੁਸੀਂ ਆਪ ਬਣਾਇਆ? ਕਿਉਂਕਿ ਆਪਦੇ ਹੱਥ ਤੇ ਆਪ ਬਣਾਉਣਾ ਔਖਾ ਨਹੀਂ ਲੱਗਦਾ?
ਨਹੀਂ, ਮੇਰਾ ਐਕਚੁਅਲੀ ਮੇਰਾ ਖੁਦ ਦਾ ਹੀ ਹੈ ਕੰਮ, ਤਾਂ ਫਿਰ ਤਾਂ ਕਰਕੇ।
ਠੀਕ ਹੈ, ਜਿਹਨੇ ਸੰਪਰਕ ਕਰਨਾ ਅੱਜ ਇੱਥੇ ਮੌਜੂਦ ਨੇ, ਮਾੜਾ ਮੋਟਾ ਤੁਹਾਡਾ ਵੀ ਆਰਟ ਕਰ ਦੇਣਗੇ। ਸਮਾਨ ਬੈਗ 'ਚ ਹੀ ਰੱਖਦੇ ਹੋ?
ਨਹੀਂ, ਸਮਾਨ ਬੈਗ 'ਚ ਨਹੀਂ ਹੈ।
ਅੱਛਾ, ਉੱਥੇ ਹੀ ਆਉਣਾ ਪੈਣਾ ਤੁਹਾਡੇ ਕੋਲ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ। ਤਾਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਜਿਹਾ ਕੈਮਰਾ ਜ਼ੂਮ ਕਰਕੇ ਜ਼ਰੂਰ ਇਹਨਾਂ ਦੇ ਜਿਹੜੇ ਨੇਲਸ ਦਿਖਾ ਦਿਓ। ਨੇਲਸ ਤੇ ਦਲਜੀਤ ਦੋਸਾਂਝ ਆ, ਮੈਂ ਕਹਿੰਦਾ ਦਿਲ ਤੇ ਹਰ ਇੱਕ ਪੰਨੇ ਤੇ ਛਪਿਆ ਪਿਆ ਦਲਜੀਤ ਦੋਸਾਂਝ, ਸਭ ਦੇ ਦਿਲ ਵੀ ਬਣਾਇਆ ਹੋਇਆ ਤੇ ਜੀਤ ਵੀ ਬਣਾਇਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਦਿਲ ਲਿਖਿਆ ਹੋਇਆ, ਜੀਤ ਲਿਖਿਆ ਹੋਇਆ, ਦੁਸਾਂਝਾਂ ਵਾਲੇ ਦੀ ਫੋਟੋ ਵੀ ਇਹਨਾਂ ਨੇ ਪੂਰੀ ਟਿਕਾ ਕੇ ਜਿਹੜੀ ਆ ਉਹ ਲਾਈ ਹੋਈ ਆ। ਅੱਜ ਲੁਧਿਆਣਾ ਦੇ ਵਿੱਚ ਦਲਜੀਤ ਦੋਸਾਂਝ ਦਾ ਸ਼ੋਅ ਆ ਤੇ ਸ਼ੋਅ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕ੍ਰੇਜ਼ੀਨੈਸ ਆ ਫੈਨਸ ਦੀ। ਤਾਂ ਬਹੁਤ ਵਧੀਆ ਲੱਗਿਆ ਜੀ ਤੁਹਾਡਾ, thank you ਬਹੁਤ ਜ਼ਿਆਦਾ।
ਬਹੁਤ ਵਧੀਆ ਲੱਗ ਰਿਹਾ ਹੈ।
ਅੱਛਾ, ਕਿੰਨੀ ਕੁ ਤਿਆਰੀ ਹੈ ਦਲਜੀਤ ਦੋਸਾਂਝ ਦੇ ਸ਼ੋਅ ਦੇਖਣ ਦੀ?
ਕਾਫੀ ਦੇਰ ਤੋਂ ਸੀਗੀ, ਲੁਧਿਆਣੇ ਆਵੇ ਦਲਜੀਤ ਦੋਸਾਂਝ, ਤੇ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ, ਹੁਣ ਆਏ ਆ ਤਾਂ ਸਾਰੇ ਬੱਚੇ ਵੀ ਖੁਸ਼ ਹੈ ਤੇ ਬੜੇ ਵੀ ਸਾਰੇ ਖੁਸ਼ ਹੈ।
ਅੱਛਾ, ਤੁਸੀਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਆਏ ਹੋ, ਕਿਉਂਕਿ ਇੱਕ ਜਣੇ ਤਾਂ ਮੈਨੂੰ ਜ਼ਿਆਦਾਤਰ ਪਤਾ ਵੀ ਇੰਨੇ ਜਣੇ ਵਿਆਹ ਤੇ ਜਾਣ ਨੂੰ ਇਕੱਠੇ ਹੁੰਦੇ ਆ, ਕਲਾਕਾਰ ਦੇ ਜਾਣ ਲਈ ਕੋਈ ਮੰਨਦਾ ਨਹੀਂ।
ਨਹੀਂ, ਵਿਆਹ ਦੀ ਤਰ੍ਹਾਂ ਹੀ ਹੈ, ਪੰਜਾਬ ਦਾ ਮੁੰਡਾ ਹੈ ਸਾਡਾ। ਹਾਂ, ਇਸ ਕਰਕੇ ਸਾਰੇ ਜ਼ੋਰ ਸ਼ੋਰ ਨਾਲ ਆਏ ਆ ਕਿ ਅਸੀਂ ਜਾਣਾ ਹੈ ਜ਼ਰੂਰ।
ਕੀ ਬਾਤ ਹੈ। ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ? ਸੱਟ ਵੀ ਲੱਗੀ ਹੋਈ ਹੈ, ਪਰ ਇਹ ਕਹਿੰਦੇ ਚਾਹੇ ਬਾਂਹ ਦੇ ਅੱਜ ਦੋ ਟਾਂਕੇ ਵੱਧ ਲੱਗ ਜਾਣ, ਡਾਕਟਰ ਤੋਂ ਦਵਾਈ ਵੱਧ ਲੈਣੀ ਪੈ ਜੇ, ਪਰ ਜਾਣਾ ਜ਼ਰੂਰ ਹੈ।
ਜਦੋਂ ਮੈਂ ਚੰਡੀਗੜ੍ਹ ਵਾਲਾ ਸ਼ੋਅ ਸੀ, ਉਦੋਂ ਜਾ ਨਹੀਂ ਪਾਈ ਸੀ, ਮੇਰੇ ਫ੍ਰੈਕਚਰ ਹੋ ਗਿਆ ਸੀ। ਤੇ ਕੱਲ ਹੀ ਫ੍ਰੈਕਚਰ ਖੁੱਲਿਆ ਤੇ ਇਦਾਂ ਲੱਗ ਰਿਹਾ ਦਿਲਜੀਤ ਮੇਰੇ ਲਈ ਆਇਆ ਹੈ।
ਹਾਏ, ਦੇਖੋ ਕੀ ਬਾਤ ਹੈ। ਇਹ ਤੇ ਹੁਣ ਦਰਦ ਤਾਂ ਹੋ ਰਿਹਾ ਹੋਣਾ ਮਾੜਾ ਮੋਟਾ?
ਬਹੁਤ ਹੋ ਰਿਹਾ ਹੈ, ਪਰ ਦਿਲਜੀਤ ਦੀ ਖੁਸ਼ੀ ਜ਼ਿਆਦਾ ਹੈ।
ਅੱਛਾ, ਸਾਰਿਆਂ ਨੂੰ ਨਕਲੀ ਹੱਸ ਕੇ ਦਿਖਾ ਰਹੇ ਹੋ, ਅੰਦਰੋਂ ਪੀੜ ਹੁੰਦੀ ਹੈ? ਅੰਦਰੋਂ ਮਤਲਬ ਦਰਦ ਹੁੰਦਾ ਕਿ ਵੀ ਸਭ ਨੂੰ ਸਮਾਈਲੀ ਫੇਸ?
ਨਹੀਂ, ਮੈਂ ਵੈਸੇ ਹੀ ਹੱਸਦੀ ਰਹਿੰਦੀ ਤੇ ਦਿਲਜੀਤ ਆ ਰਿਹਾ ਤੇ ਵੈਸੇ ਹੀ
ਅੱਛਾ, ਕਿਤੇ ਇਹ ਨਾ ਹੋਵੇ ਵੀ ਜਦੋਂ ਦਲਜੀਤ ਆ ਜਾਏ ਤੇ ਉਦੋਂ ਤੁਸੀਂ ਇਹ ਲਾਹ ਕੇ ਸਿੱਟ ਦੋ, ਘਰ ਦੇ ਵੀ ਸਰਪ੍ਰਾਈਜ਼ ਹੋ ਜਾਣ।
ਹੋ ਸਕਦਾ ਹੈ।
ਤੇ ਚਲੋ ਬਹੁਤ ਵਧੀਆ। ਅੱਛਾ, ਤੁਸੀਂ ਲੁਧਿਆਣੇ ਤੋਂ ਹੀ ਹੋ ਜੀ ਸਾਰੇ?
जी नहीं, मैं भोपाल से आई हूँ।
ਭੋਪਾਲ ਤੋਂ?
जी, मध्य प्रदेश से।
ਮੱਧ ਪ੍ਰਦੇਸ਼ ਤੋਂ।
ਜੀ।
ਅੱਛਾ, ਸਾਨੂੰ ਇਹ ਲੱਗਦਾ ਹੁੰਦਾ ਵੀ ਉਧਰਲੇ ਲੋਕ ਹਿੰਦੀ ਗਾਣੇ ਜ਼ਿਆਦਾ ਸੁਣਦੇ ਨੇ।
नहीं, हाँ, पंजाबी और दिलजीत का क्रेज तो हमेशा से ही रहा है, फ्रॉम प्रॉपर पटोला टू अभी तक, स्टिल डॉन तक। हाँ, तो उसके तो क्रेज है।
ਅੱਛਾ, ਕਿਵੇਂ ਲੱਗਦਾ? ਕਿਉਂਕਿ ਬਹੁਤ ਸਾਰੇ ਕਲਾਕਾਰਾਂ ਦੇ ਜ਼ਰੂਰ ਗਾਣੇ ਲੋਕ ਸੁਣਦੇ ਨੇ, ਪਰ ਲਾਈਵ ਕੰਸਰਟ ਦੇ ਵਿੱਚ ਕਿਤੇ ਨਾ ਕਿਤੇ ਲੋਕੀ ਇਹ ਕਹਿੰਦੇ ਨੇ ਕਿ ਚਲੋ ਕਿਉਂ ਪੈਸੇ ਵੀ ਜਾਣਗੇ ਤੇ ਉੱਥੇ ਇਕੱਠ ਵੀ ਹੋਊਗਾ। ਤੁਸੀਂ ਪ੍ਰਵਾਹ ਬੇਪਰਵਾਹ ਲੱਗਦਾ?
ਨਹੀਂ, नहीं, दिलजीत के लिए कुछ भी।
ਅੱਛਾ।
He is
ਜੇ ਟਿਕਟ ਚਾਹੇ ਲੱਖ ਦੀ ਹੋਵੇ, ਫੇਰ ਵੀ ਲੈ ਲਓਗੇ?
ले लेंगे।
ਕੀ ਬਾਤ ਹੈ।